ਸ਼ਾਇਦ ਕਿਸੇ ਵੀ ਯੂਟਿਊਬਰ ਨੇ ਮੇਰੇ ਖਿਆਲ ਇਹ ਦੱਸਿਆ ਨਹੀਂ ਹੈਗਾ। ਹੈਲੀਪੈਡ ਅੱਗੇ ਹੈ।
ਬਸ ਇਹ ਆਈ ਗਏ ਨਾਲ ਹੀ।
ਹੈਲੀਕਾਪਟਰ ਉਤਰਦੇ ਹੁੰਦੇ ਆ ਇੱਥੇ?
ਹਾਂਜੀ, ਹਾਂਜੀ।
ਓ ਵਾਹ ਜੀ ਵਾਹ, ਕੀ ਬਾਤ ਹੈ। ਇਹ ਉਹਦੀ ਕਿਰਪਾ ਆ, ਉਹਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਜੇ ਉਹ ਚਾਹਵੇ ਤਾਈਓ ਸਾਰਾ ਕੁਝ ਹੁੰਦਾ, ਉਹੀ ਕਲਾ ਵਰਤਾਉਂਦਾ। ਤੇ ਜਿਹੜੇ ਬਾਬਾ ਜੀ ਦੇ ਦਰਬਾਰ ਤੇ ਔਰਤਾਂ ਕਦੇ ਨਹੀਂ ਜਾਂਦੀਆਂ ਮੱਥਾ ਟੇਕਣ। ਹੈਲੀਪੈਡ ਦਿਖਾਉਂਦੇ ਆ ਤੁਹਾਨੂੰ ਵੀ ਕਿੱਥੇ ਕੁ ਕਰਕੇ ਬਣਿਆ ਹੋਇਆ ਆ।
ਬਾਬਾ ਵਧਾਈ ਇਹਨਾਂ ਨੂੰ ਮਹਾਰਾਜ, ਏਦਾਂ ਹੀ ਮੁਸਕਰਾਉਂਦੇ ਰਹਿਣ।
Thank you. ਅਰੇ thank you, ਜੈ ਬਾਬਾ।
ਬਾਬਾ ਜੀ ਦੇ ਭਗਤਾਂ ਦੀ ਪਹਿਲੀ ਨਿਸ਼ਾਨੀ ਹੈ ਕਿ ਮੁਸਕਰਾਉਂਦੇ ਰਹਿੰਦੇ, ਚਿਹਰੇ ਤੇ ਨੂਰ ਹੁੰਦਾ।
ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹੋਰ ਸੰਗਤ ਜੀ, ਕੀ ਹਾਲ ਚਾਲ ਆ? ਤੇ welcome ਇੱਕ ਨਵੇਂ ਬਲੌਗ ਦੇ ਵਿੱਚ, ਬਾਬਾ ਜੀ ਦੀ ਨਗਰੀ ਸ਼ਾਹ ਤਲਾਈ। ਇੱਕ ਨਵੀਂ ਅਪਡੇਟ ਹੈਗੀ ਤਾਂ ਪੁਰਾਣੀ ਆ, ਪਰ ਸਾਨੂੰ ਹੁਣ ਪਤਾ ਲੱਗਾ ਆ ਤੇ ਸਾਡੇ ਲਈ ਬਿਲਕੁਲ ਨਵੀਂ ਆ। ਔਰ ਮੈਨੂੰ ਇੰਨਾ ਪਤਾ ਵੀ ਬਹੁਤ ਵਿਊਵਰਸ ਦੇ ਲਈ ਨਾ, ਜਿਹੜੇ ਆਪਣੇ ਵੀਡੀਓ ਦੇਖਦੇ ਆ, ਬਹੁਤਿਆਂ ਦੇ ਲਈ ਇਹ ਬਿਲਕੁਲ ਨਿਊ ਹੋਣੀ ਆ ਕਿ ਸ਼ਾਹ ਤਲਾਈ ਦੇ ਧਰਤੀ ਦੇ ਉੱਤੇ ਬਣਿਆ ਹੋਇਆ ਆ ਹੈਲੀਪੈਡ। ਯੈਸ, ਬਿਲਕੁਲ। ਕਿੰਨਿਆਂ ਨੂੰ ਪਤਾ ਇਸ ਗੱਲ ਦਾ? ਜਿਹਨਾਂ ਨੂੰ ਪਤਾ ਉਹ ਮੈਨੂੰ ਕਮੈਂਟਾਂ ਵਿੱਚ, ਇਨਬਾਕਸ 'ਚ ਵੀ ਦੱਸ ਸਕਦੇ, ਇੰਸਟਾ ਦੇ ਉੱਤੇ, YouTube ਤੇ ਵੀ ਦੱਸ ਸਕਦੇ ਆ। ਤੇ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਤੇ ਬਣਿਆ ਹੋਇਆ ਹੈਲੀਪੈਡ ਜੀ। ਤੇ ਅੱਜ ਤੁਹਾਨੂੰ ਹੈਲੀਪੈਡ ਵੀ ਦਿਖਾਵਾਂਗੇ ਤੇ ਉਹ ਗਰਾਊਂਡ ਦਿਖਾਵਾਂਗੇ ਜਿੱਥੇ ਹੈਲੀਕਾਪਟਰ ਉਤਰਦਾ। ਬਹੁਤ ਖੁੱਲ੍ਹੀ ਗਰਾਊਂਡ ਬਣੀ ਹੋਈ ਆ, ਹੈਲੀਪੈਡ ਬਣਿਆ ਹੋਇਆ ਆ। ਤੇ ਅੱਜ ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਸ਼ਾਹ ਤਲਾਈ ਪਿੰਡ ਦੇ ਜੀ, ਬਿਲਕੁਲ। ਔਰ ਜਿਸ ਸਾਈਡ ਤੋਂ ਤੁਹਾਨੂੰ ਮੈਂ ਅੱਜ ਲੈ ਕੇ ਜਾਊਂਗਾ, ਮੈਨੂੰ ਲੱਗਦਾ ਵੀ ਉਸ ਸਾਈਡ ਤੁਸੀਂ ਬਹੁਤ ਘੱਟ ਸੰਗਤਾਂ ਗਈਆਂ ਹੋਣਗੀਆਂ ਨਾ। ਹਾਂ, ਬਹੁਤ ਘੱਟ ਸੰਗਤਾਂ। ਤੇ ਉਸ ਸਾਈਡ ਤੋਂ ਜਿਹੜਾ ਵਿਊ ਆ ਨਾ, ਉਹ ਡਿਫਰੈਂਟ ਅਲੱਗ ਨਿਕਲ ਕੇ ਆਉਂਦਾ। ਤੁਹਾਨੂੰ ਜੱਜਮੈਂਟ ਹੀ ਨਹੀਂ ਹੋਊਗੀ ਵੀ ਤੁਸੀਂ ਸ਼ਾਹ ਤਲਾਈ ਫਿਰਦੇ ਆ ਤੇ ਜਾਂ ਕਿਤੇ ਅਦਰ ਪਲੇਸ ਤੇ ਫਿਰਦੇ ਪਏ ਆ। ਬਿਲਕੁਲ, ਹੈ ਨਾ, ਬਿਲਕੁਲ ਅਲੱਗ। ਨਾ ਉੱਧਰਲੇ ਪਾਸੇ ਕੋਈ ਸ਼ਾਪ ਆ, ਸਾਰੇ ਖੇਤ ਮਿਲਣਗੇ ਤੁਹਾਨੂੰ ਤੇ ਸਲੇਟਾਂ ਵਾਲੇ ਘਰ ਮਿਲਣਗੇ ਨਾ, ਜਿੱਦਾਂ ਉੱਤਰਾਖੰਡ ਚ ਹੁੰਦੇ ਆ ਨਾ, ਜਿੱਦਾਂ ਹਿਮਾਚਲ ਸ਼ਿਮਲੇ ਵਾਲੀ ਸਾਈਡ ਹੁੰਦੇ ਆ, ਸੇਮ ਤੁਹਾਨੂੰ ਉਹੋ ਜਿਹੇ ਘਰ ਮਿਲਣੇ ਆ ਨਾ। ਤੇ ਆਜੋ ਚੱਲਦੇ ਆ। ਇਹ ਸਾਹਮਣੇ ਆ ਗਿਆ ਮਾਤਾ ਰਤਨੋ ਦਾ ਦਰਬਾਰ, ਮੰਦਰ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈ। ਜਿਹੜਾ ਬੋਰਡ ਲਿਖਿਆ, ਇਹਦੇ ਉੱਤੇ ਲਿਖਿਆ ਇਹਨਾਂ ਨੇ ਵੱਡਾ ਵੱਡਾ ਕਰਕੇ, ਮੰਦਰ ਬਾਬਾ ਬਾਲਕ ਨਾਥ ਜੀ ਸ਼ਾਹ ਤਲਾਈ। ਤੇ ਇੱਥੇ ਆ ਕੇ ਦਰਸ਼ਨ ਮੇਲੇ ਕਰੋ ਪਹਿਲਾਂ। ਤੇ ਇਹ ਮਾਤਾ ਰਤਨੋ ਦਾ ਦਰਬਾਰ, ਸਿੱਧ ਬਾਬਾ ਬਾਲਕ ਨਾਥ ਜੀ ਪ੍ਰਾਚੀਨ ਮੰਦਰ, ਜਿੱਥੇ ਬਾਬਾ ਬਾਲਕ ਨਾਥ ਜੀ ਨੇ ਮਾਤਾ ਰਤਨੋ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਕੱਢ ਕੇ ਦਿਖਾਈ ਸੀ। ਤੇ ਆਪਣੇ YouTube channel Great Telecast ਤੇ ਸਾਰੇ ਅਪਲੋਡ ਕੀਤੇ ਹੋਏ ਆ, ਤੁਸੀਂ ਉਹ ਚੈੱਕ ਕਰ ਸਕਦੇ ਆ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਹੈਲੀਪੈਡ, ਰਾਈਟ? ਤੇ ਉਸ ਤੋਂ ਪਹਿਲਾਂ ਪੰਡਤ ਜੀ, ਬੜੀ ਜੈ ਬਾਬਾ ਜੀ ਦੀ।
ਜੈ ਬਾਬਾ ਜੀ, ਜੈ।
ਕੀ ਹਾਲ ਚਾਲ ਆ?
ਵਧੀਆ, ਵਧੀਆ।
ਠੀਕ ਹੋ? ਔਰ ਬਹੁਤ ਸੰਗਤਾਂ ਨੂੰ ਤੁਹਾਨੂੰ ਦੇਖ ਕੇ ਨਾ ਉਹ ਦਿਨ ਚੇਤੇ ਆ ਜਾਣੇ ਜਿਹੜੇ ਸਾਤੋਂ ਬਹੁਤ ਵੱਡੇ ਆ, ਵੀ ਜਦੋਂ ਤੁਸੀਂ ਮੰਦਿਰ ਬਹਿੰਦੇ ਹੁੰਦੇ ਸੀਗੇ, ਹਨਾ?
ਹਾਂਜੀ, ਹਾਂਜੀ।
ਤੇ ਇਦਾਂ ਹੀ ਗੱਲ ਹੋਈ ਕੱਲ, ਜਿੱਦਾਂ ਨਾ ਗੁਫਾ ਤੇ ਪਰਲੇ ਪਾਸੇ ਜਦੋਂ ਆਪਾਂ ਜਾਂਦੇ ਬਾਬਾ ਭਰਥਰੀ ਵਾਲੀ ਸਾਈਡ, ਬਾਲਕ ਰਾਮ ਅੰਕਲ ਜੀ ਆ, ਉਹਨਾਂ ਨੂੰ ਦੇਖ ਕੇ ਵੀ ਰੂਹ ਰਾਜੀ ਹੋ ਜਾਂਦੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਉਹ ਵੀ।
ਜਦੋਂ ਉਹਨਾਂ ਦੇ ਦਰਸ਼ਨ ਹੁੰਦੇ ਆ ਨਾ, ਤੇ ਜਦੋਂ ਛੋਟੇ ਹੁੰਦੇ ਹੁੰਦੇ ਆਪਾਂ ਦੇਖਦੇ ਆ ਰਹੇ ਆ।
ਹਾਂਜੀ। ਹਾਂਜੀ।
ਤੇ ਹੋਰ ਸੁਣਾਓ, ਕਿੱਦਾਂ ਸਿਹਤਾਂ?
ਵਧੀਆ, ਮੌਜਾਂ ਹੀ ਮੌਜਾਂ।
ਠੀਕ ਹੈ?
ਪੌਣਾਹਾਰੀ ਦੇ ਚੌਪੜ ਤੇ ਬੈਠੇ ਆ।
ਕਿਆ ਬਾਤ ਹੈ!
ਇੱਥੇ ਵਧੀਆ ਹੋਰ ਕੀ ਚਾਹੀਦਾ?
ਬਿਲਕੁਲ, ਬਿਲਕੁਲ, ਬਹੁਤ ਵਧੀਆ। ਅੰਕਲ ਨਾਲ ਮੈਂ ਇਹ ਗੱਲ ਕਰਦਾ ਮੈਂ, ਅੰਕਲ ਜੀ, ਵੀ ਤੀਜੀ ਜਨਰੇਸ਼ਨ ਮੈਂ ਕਿਹਾ ਤੁਹਾਡੇ ਕੋਲ ਰੋਟ ਪ੍ਰਸ਼ਾਦ ਲੈਣ ਲੱਗ ਪਈ।
ਹਾਂਜੀ।
ਕਹਿੰਦਾ ਨਹੀਂ, ਤੀਜੀ ਨਹੀਂ, ਚੌਥੀ ਵੀ ਆਉਣ ਲੱਗ ਪਈ ਆ, ਛੋਟੇ ਛੋਟੇ ਬੱਚੇ ਉਹ ਵੀ ਆਉਂਦੇ ਆ। ਤੇ ਤੁਹਾਡੇ ਕੋਲ ਮੈਂ ਕਿਹਾ ਤੀਜੀ ਜਨਰੇਸ਼ਨ ਤਾਂ ਆਉਣ ਲੱਗ ਪਈ ਹੋਣੀ ਆ।
ਹਾਂਜੀ, ਹਾਂਜੀ।
ਕਿੰਨੇ ਸਾਲ ਇੱਥੇ ਸੀਗੇ ਤੇ ਸੇਵਾ ਕੀਤੀ ਆ?
58 ਸਾਲ ਤੱਕ।
58 ਸਾਲ। ਤੇ ਹੁਣ ਕਿੰਨੀ ਹੋ ਗਈ ਹੈ?
ਹੁਣ 60 ਹੋ ਗਈ, 2 ਸਾਲ।
60। ਤੇ ਅੰਕਲ ਦੀ 64 ਕੁ ਸਾਲ ਆ, 64, ਬਸ 4 ਕੁ ਸਾਲਾਂ ਬਾਅਦ ਸੇਮ ਸੇਮ ਹੀ ਆ ਤੁਸੀਂ।
ਹਾਂਜੀ, ਹਾਂਜੀ।
ਚਲੋ ਬਹੁਤ ਵਧੀਆ। ਤੇ ਵੀਡੀਓ ਦੇਖਦੇ ਹੁੰਦੇ ਮੇਰੀਆਂ YouTube ਤੇ? ਦੇਖਦੇ ਹੁੰਦੇ? ਤੇ ਧੰਨਵਾਦ। ਮੈਂ ਅੰਕਲ ਜੀ ਦੀਆਂ ਦੇਖਦਾ ਹੁੰਦਾ।
ਜੈ ਬਾਬਾ।
ਕੀ ਹਾਲ ਚਾਲ ਆ?
ਬਹੁਤ ਵਧੀਆ।
ਤੇ ਤੁਹਾਨੂੰ ਦੇਖ ਕੇ ਨਾ ਮਨ ਪ੍ਰਸੰਨ ਹੋ ਜਾਂਦਾ ਜਦੋਂ ਤੁਹਾਨੂੰ ਮਿਲੀਦਾ ਹੈ ਨਾ।
ਅੱਛਾ ਜੀ, ਜੈ ਬਾਬਾ ਜੀ, ਜੈ ਬਾਬਾ ਜੀ।
ਅੱਛਾ, ਇੱਕ ਚੀਜ਼ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਨੂੰ ਅਕਸਰ ਜਿਹੜੀਆਂ ਸੰਗਤਾਂ ਨਾ ਪੁੱਛਦੀਆਂ ਰਹਿੰਦੀਆਂ ਨਾ, ਮੈਂ ਕਿਹਾ ਚਲੋ ਅੱਜ ਸਬੱਬੀ ਮੇਲ ਹੋ ਗਿਆ, ਕਿਸੇ ਵੇਲੇ ਰਸ਼ ਬਹੁਤ ਹੁੰਦਾ।
ਹਾਂਜੀ।
ਉਹਨਾਂ ਸੰਡੇ ਵਾਲੇ ਦਿਨ ਤਾਂ ਰਸ਼ ਤੋਂ ਟਾਈਮ ਹੁੰਦਾ।
ਹਾਂਜੀ, ਹਾਂਜੀ।
ਤੇ ਅੰਕਲ ਹੋਣਾਂ ਦੀ ਸ਼ੋਪ ਜਿਹੜੀ ਆ ਰੋਟ ਪ੍ਰਸ਼ਾਦ ਦੀ, ਇਹ ਮਾਤਾ ਰਤਨੋ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਆ, ਹਨਾ? ਤੇ ਤਕਰੀਬਨ ਸੰਗਤਾਂ ਸਾਰੀਆਂ ਜਾਣਦੀਆਂ, ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਮੇਰਾ ਫਰਜ਼ ਆ, ਮੈਨੂੰ ਦੱਸਣਾ ਪੈਂਦਾ, ਨਹੀਂ ਤਾਂ ਕਮੈਂਟ ਆ ਜਾਂਦੇ ਆ ਵੀ ਭਾਜੀ ਤੂੰ ਲੋਕੇਸ਼ਨ ਨਹੀਂ ਦੱਸਦਾ।
ਹਾਂਜੀ, ਪੰਡਿਤ ਜੀ ਸ਼ਾਹ ਤਲਾਈ।
ਹਾਂ, ਤੇ ਅੱਛਾ, ਇੱਕ ਨਾ ਕੁਐਸਚਨ ਜਿਹੜੇ ਜ਼ਿਆਦਾ ਪੁੱਛਦੀਆਂ ਸੰਗਤਾਂ, ਉਹ ਇੱਕ ਪੁੱਛਦੇ ਕਹਿੰਦੇ ਕਿ ਜਿਹੜੇ ਬਾਬਾ ਜੀ ਦੇ ਦਰਬਾਰ ਤੇ ਔਰਤਾਂ ਕਦੇ ਨਹੀਂ ਜਾਂਦੀਆਂ ਮੱਥਾ ਟੇਕਣ?
ਦੇਖੋ ਜੀ, ਸਾਰਿਆਂ ਦਾ ਆਪਣਾ ਆਪਣਾ ਅਨੁਮਾਨ ਹੁੰਦਾ, ਪਰ ਸਾਡੇ ਜਿਹੜੇ ਆਪਣੇ ਮਨੋਂ ਜਿਹੜੀ ਗੱਲ ਹੈਗੀ, ਉਹ ਇਹ ਹੈਗੀ ਕਿ ਮਾਤਾ ਰਤਨ ਮੈਨੂੰ ਟੋਲਣ ਗੁਫਾ ਤੇ ਨਹੀਂ ਪਹੁੰਚੀ।
ਮਾਤਾ ਰਤਨੋ ਜੀ ਗੁਫਾ ਤੇ ਨਹੀਂ ਗਏ ਸੀ?
ਨਹੀਂ ਗਏ।
ਅੱਛਾ ਜੀ।
ਮੈਨੂੰ ਟੋਲਦੀ ਨਹੀਂ ਆਈ। ਅੱਜ ਤੋਂ ਬਾਅਦ ਕੋਈ ਵੀ ਔਰਤ ਮੇਰੀ ਗੁਫਾ ਤੇ ਨਹੀਂ ਆਈ। ਉੱਦਾਂ ਤਾਂ ਕਈ ਕਹਿੰਦੇ ਕਿ ਬ੍ਰਹਮਚਾਰੀ ਹੈ ਤਾਂ ਨਹੀਂ ਜਾਂਦੇ। ब्रह्मचारी तो हमारे हनुमान जी है, उसमें भी जाते हैं।
जी, जी।
कार्तिकेय के उनके मंदिर में भी औरतें जाती हैं।
जी, जी, जी।
ऐसा कुछ नहीं है।
ਜੀ, ਜੀ।
ਉਹਨਾਂ ਦਾ ਮਾੜਾ ਜਿਹਾ ਰੋਸਾ
ਯਾਨੀ ਇਹ ਰੋਸਾ ਮਾਤਾ ਰਤਨੋ ਜੀ ਨਾਲ ਸੀਗਾ।
ਹਾਂਜੀ, ਹਾਂਜੀ।
ਵੀ ਮਾਤਾ ਰਤਨੋ ਨੂੰ ਜਾਣਾ ਚਾਹੀਦਾ ਸੀ, ਨਹੀਂ।
ਜੇ ਜੋਗੀ ਜਾਵੇ, ਘਰ ਤੋਂ ਨਿਕਲ ਜਾਂਦੇ, ਫਿਰ
ਵਾਪਸ ਨਹੀਂ ਆਉਂਦੇ ਨਾ। ਚਲੋ, ਇੱਕ ਗੱਲ ਤੁਸੀਂ ਮੈਨੂੰ ਇਹ ਬਹੁਤ ਤਰੀਕੇ ਨਾਲ ਸਮਝਾਤੀ ਹੈ, ਜਿਹੜੀ ਮੈਨੂੰ ਅੰਕਲ ਜੀ ਨੇ ਦੱਸ ਦਿੱਤੀ ਇਹ ਗੱਲ। ਹੋਰ ਵੀ ਮੈਂ ਬਹਿ ਕੇ ਗੱਲਾਂ ਬਾਤਾਂ ਕਰੂੰਗਾ, ਤੁਹਾਡੇ ਲਈ ਇੱਕ ਗੱਲ ਹੋਰ ਲੈ ਕੇ ਆਉਣਾ। ਇੱਕ ਹੋਰ ਗੱਲ ਕਰਦੇ ਪਏ ਸੀਗੇ ਵੀ ਇੱਕ ਤਾਂ ਚਲੋ ਔਰਤ ਨਹੀਂ ਜਾਂਦੀ ਹੈ, ਤੁਸੀਂ ਦੱਸ ਦਿੱਤਾ। ਇੱਕ ਪਿੱਛੇ ਜਿਹੇ ਬਹੁਤ ਵਾਇਰਲ ਹੋਈ ਸੀ ਖਬਰ, ਅਖਬਾਰ 'ਚ ਵੀ ਆਈ ਸੀ, ਇੱਕ ਧੱਕੇ ਨਾਲ ਔਰਤ ਚਲੀ ਵੀ ਗਈ ਸੀ, ਤੁਸੀਂ ਸੁਣੀ ਹੋਣੀ ਤਾਂ।
ਹਾਂਜੀ, ਹਾਂਜੀ, ਚੱਲ ਗਈ ਸੀ।
ਉਹ ਵੀ ਇੱਕ ਹੈ ਨਾ, ਉਹ ਕਹਿੰਦੇ ਸੀ ਉਹ ਬਾਅਦ 'ਚ ਬਿਮਾਰ
ਪਰ ਐਸਾ ਨਹੀਂ ਕਰਨਾ।
देखो, पहले जमाने में इसमें दो धारणा होती है औरतों के मंदिर में ना जाने से।
ਇਹ ਵੀ ਗੱਲ ਹੋਈ ਸੀਗੀ। ਜੀ ਜੀ ਜੀ।
पहले जो था, हमारे पास इतनी साफ सफाई का प्रबंध नहीं था। औरतें मासिक धर्म के कारण भी 3-4 दिन नहीं जाती थी, 5 दिन तक चूल्हा नहीं करती थी।
जी, जी, जी।
हमारे घर में जब बुजुर्ग हुआ करते थे, अब तो औरतें सब कुछ करती पर पहले 5 दिन तक चूल्हा चौका नहीं करती।
सब कुछ करती हैं। ਜੀ ਕਰ ਜੀ ਜੀ ਬਿਲਕੁਲ ਬਿਲਕੁਲ।
उसी कारण से कुछ ये प्रथाएं जुड़ी हुई हैं कि मंदिरों में नहीं जाती थी वो।
ਜੀ ਜੀ ਜੀ
अब तो चलो सारे और जो गुफा के बारे में बात है तो एक हमारी जो बुजुर्ग की पीढ़ी बाई पीढ़ी जो चली आ रहा है कि औरतें नहीं जाती हैं, तो उसके लिए ट्रस्ट ने उसके बराबर में औरतों को गुफा दिखाने के लिए स्थान
ਸਾਰੇ ਜਾਂਦੇ ਆ ਨਾ। स्थान बना रखा, दूर से बना रखा है।
ऐसा वो उलाहमा नहीं दे सकते कि हमने दर्शन कि दर्ਸ਼ਨ नहीं करते।
ਜਾ ਨਹੀਂ ਸਕਦੇ, ਬਿਲਕੁਲ। ਦਰਸ਼ਨ ਨਹੀਂ ਕਰ
तो उसके लिए ट्रस्ट ने बहुत अच्छा इंतजाम किया।
ਜੀ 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 ਬਿਲਕੁਲ ਬਿਲਕੁਲ। ਉੱਥੇ ਬਿਲਕੁਲ ਬੜੇ ਪਿਆਰ ਨਾਲ ਦਰਸ਼ਨ ਹੁੰਦੇ ਆ ਸਾਹਮਣੇ ਪਾਸੇ।
और ਬਹੁਤ ਬਹੁਤ ਸੋਹਣਾ ਚਬੂਤਰਾ ਬਣਾਇਆ हुआ
ਜੀ ਜੀ ਜੀ। ਅੱਛਾ, ਦੂਜੀ ਗੱਲ ਇੱਕ ਹੋਰ, ਇਹ ਜਿਹੜਾ ਰੋਟ ਚੜ੍ਹਦਾ ਹੈ, ਇਹ ਕਿਹਨਾਂ ਦਾ ਹੈ?
ਹਾਂਜੀ, ਇਹ ਰੋਟ ਬਾਬਾ ਜੀ ਦਾ ਹੀ।
ਬਾਬਾ ਜੀ ਦਾ ਆ। ਤੇ ਜਿਹੜਾ ਬੱਕਰੇ ਚੜ੍ਹਦੇ ਆ?
ਇਹ ਰਾਖਸ਼ ਕੇ ਲਈ।
ਹਾਂ, ਇਹ ਵੀ
ਜਦ ਬਾਬਾ ਜੀ ਨੇ ਗੁਫਾ 'ਚ ਪ੍ਰਵੇਸ਼ ਕੀਤਾ ਸੀ, ਹਾਂਜੀ, ਪ੍ਰਵੇਸ਼ ਕੀਤਾ ਸੀਗਾ, ਤਾਂ ਉਸ ਵਕਤ ਉਹਨਾਂ ਨੇ ਇਹ ਕਿਹਾ ਸੀਗਾ ਕਿ ਜੋ ਰਾਖਸ਼ ਉਸ ਗੁਫਾ ਨੂੰ छोड़ने लगे, जब छोड़ने लगे तो उन्होंने कहा कि मैं कहीं चला जाऊंगा, तो बाबा जी ने कहा, नहीं नहीं, ये आपका ही घर है गुफा।
ਆਰੋ ਮਾੜਾ ਮਾੜਾ ਇੱਥੇ ਲੱਗੇ। ਹਾਂਜੀ ਹਾਂਜੀ। ये ਇੱਥੇ ਹੀ ਰਹਿਣਾ ਹੈ।
हाँ जी, मैं अंदर तपस्या करूंगा और बाहर जो है गुफा पे राक्षस का पहरा होगा।
ਜੀ ਜੀ ਜੀ।
तो उनको भोजन की व्यवस्था के लिए जितने भी बकरे हैं वो राक्षस के लिए चढ़ाए जाते हैं और जो अंदर वैष्णो भोजन होगा वो बाबा जी के लिए।
बाबा जी के लिए होगा।
तो आज भी बलि प्रथा नहीं है।
ਬਿਲਕੁਲ।
बट बकरों को काटते नहीं है, बलि प्रथा नहीं है।
ਬਿਲਕੁਲ ਬਿਲਕੁਲ।
बाबा जी को
ਤਾਂ ਉਹਨਾਂ ਦੀ ਖੁਸ਼ਬੂ ਦੇ ਨਾਲ ਹੀ ਨਾ, ਉਹਦੀ ਵਾਸ਼ਨਾ ਦੇ ਨਾਲ ਹੀ।
ਵਾਸ਼ਨਾ ਨਾਲ ਹੀ ਉਹਨਾਂ ਭਰਪੂਰ ਹੈ।
ਤੇ ਬਹੁਤ ਤਰੀਕੇ ਨਾਲ ਦੇਖੋ, ਇਹਦੇ ਫੁੱਲ ਵਲੋਗ ਆਪਣੇ YouTube channel Great Telecast ਤੇ ਆਉਣਗੇ। ਜਿਹੜੀਆਂ ਦੋ ਗੱਲਾਂ ਅੰਕਲ ਨੇ ਦੱਸੀਆਂ ਨਾ, ਸਾਡੇ ਪੰਡਤ ਜੀ ਨੇ ਦੱਸੀਆਂ, ਇਹ ਤਕਰੀਬਨ ਕਈਆਂ ਦੇ ਜਾਣੀ ਖਿਆਲਾਤ ਕਲੀਅਰ ਹੋ ਗਏ ਹੋਣਗੇ ਵੀ ਔਰਤਾਂ ਬਾਬਾ ਜੀ ਦੀ ਗੁਫਾ ਤੇ ਕਿਉਂ ਨਹੀਂ ਜਾਂਦੀਆਂ। ਉਹਨਾਂ ਨੇ ਦੋ ਆਨਸਰ ਦਿੱਤੇ ਆ ਔਰ ਦੋਨੇ ਢੁਕਦੇ ਆ, ਦੋਨੇ ਆਨਸਰ ਆ। ਤੇ ਇੱਥੇ ਸੰਗਤਾਂ ਮਿਲੀਆਂ ਕੁਝ ਮੈਨੂੰ। ਹਾਂਜੀ, ਜੈ ਬਾਬਾ ਜੀ ਦੀ। ਤੇ ਬਾਕੀ ਇਹਨਾਂ ਦੇ ਕੋਲੋਂ ਹੀ ਸੁਣਦੇ ਆ, ਆਪਣੇ ਪੌਣਾ ਹਰੀ ਦੀ ਕਿਰਪਾ ਨਾਲ ਵੀਡੀਓ ਸਾਰੀਆਂ ਦੇਖਦੇ ਆ। ਹਾਂਜੀ ਬਾਬਾ ਜੀ।
ਤੁਹਾਡੀਆਂ ਵੀਡੀਓ ਦੇਖੀ ਦੀਆਂ ਭਾਜੀ, ਬਹੁਤ ਵਧੀਆ।
ਹਾਂਜੀ।
ਮਤਲਬ ਜਿਹੜੀ ਚੀਜ਼ ਦਾ ਸਾਨੂੰ ਨਹੀਂ ਵੀ ਪਤਾ ਨਾ, ਉਹ ਵੀ ਸਾਨੂੰ ਪਤਾ ਲੱਗਦਾ ਵਾ। ਬਾਬਾ ਜੀ ਦੇ ਜਨਮ ਸਥਾਨ ਦੀਆਂ ਵੀਡੀਓ ਦੇਖੀ ਦੀਆਂ ਤੇ ਬਹੁਤ ਕਿਰਪਾ ਜੀ।
ਚਲੋ, ਕਿਰਪਾ ਪੌਣਾ ਹਰੀ ਦੀ ਜੀ। ਕਿਰਪਾ। ਹਾਂਜੀ, ਜੈ ਬਾਬੇ ਦੀ।
ਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ।
ਠੀਕ ਹੈ। ਹਾਂਜੀ ਬਾਬਾ ਜੀ।
ਬਹੁਤ ਖੁਸ਼ੀ ਹੋਈ ਮਿਲ ਕੇ ਗੁਰੂ ਬਾਬਾ ਜੀ ਬਾਰੇ ਦੱਸਿਆ, ਬਹੁਤ ਵਧੀਆ ਲੱਗਾ।
Thank you Baba ji, thank you, thank you. ਦੇਖੋ, ਮਹਾਂਪੁਰਸ਼ਾਂ ਦੇ ਦਰਸ਼ਨ ਵੀ ਹੁੰਦੇ ਆ ਤੇ ਰੂਹ ਰਾਜੀ ਹੋ ਜਾਂਦੀ ਹੈ ਨਾ। ਘਰ ਬੈਠੇ ਤੇ ਕੁਝ ਲੱਭਦਾ ਨਹੀਂ ਆ। ਹਰ ਵੇਲੇ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹੁੰਦੇ ਆ, ਮੈਨੂੰ ਕਈ ਪੁੱਛਦੇ ਆ, ਯਾਰ ਤੂੰ ਕਿੱਥੋਂ ਲੱਭ ਕੇ ਲਿਆਉਣਾ? ਆ ਜਾ, ਆ ਸੰਗਤ ਹੈ ਨਾ, ਜਿੱਦਾਂ ਆਪਾਂ ਬੈਠੇ ਆ, ਕੁਝ ਇੱਥੋਂ ਲੈ ਲਿਆ, ਕੁਝ ਇੱਥੋਂ ਲੈ ਲਿਆ, ਇਦਾਂ ਇਕੱਠਾ ਕਰਕੇ ਆਪਣੀ ਵੀਡੀਓ 'ਚ ਪਾ ਦਿੰਦਾ ਨਾ। ਆਹ ਕੁਝ ਹੀ ਹੈ ਨਾ।
ਸੰਗਤ ਵਿੱਚੋਂ ਮਿਲ ਜਾਂਦਾ।
ਸੰਗਤ ਚੋਂ ਮਿਲਦਾ, ਉਹ ਆਪ ਕੋਈ ਨਾ ਕੋਈ ਕਲੂ ਛੱਡ ਜਾਂਦਾ ਹੈ। ਜੇ ਤੁਹਾਡੇ ਅੰਦਰ ਹੈਗੀ ਨਾ ਕੋਈ ਭੁੱਖ ਹੈਗੀ ਆ, ਉਹ ਭੁੱਖ ਪੂਰੀ ਕਰ ਦਿੰਦੇ ਆ, ਹਨਾ ਜੀ? ਹਾਂਜੀ।
ਉਹ ਦਿਲ
ਹਾਂਜੀ, ਜੈ ਬਾਬਾ ਜੀ।
ਜੈ
ਬਾਬਾ ਜੀ ਭਗਤ ਜੀ ਟੈਲੀਕਾਸਟ ਕਰਦੇ ਰਹਿੰਦੇ ਆ ਬਾਬਾ ਜੀ ਦੀ ਵੀਡੀਓ। ਬਹੁਤ ਬਹੁਤ ਵਧਾਈ ਇਹਨਾਂ ਨੂੰ ਮਹਾਰਾਜ, ਤੇ ਇਦਾਂ ਹੀ ਮੁਸਕਰਾਉਂਦੇ ਰਹਿਣ। ਹਾਂ, ਬਾਬਾ ਜੀ ਦੇ ਭਗਤਾਂ ਦੀ ਪਹਿਲੀ ਨਿਸ਼ਾਨੀ ਹੈ ਕਿ ਮੁਸਕਰਾਉਂਦੇ ਰਹਿੰਦੇ, ਚਿਹਰੇ ਤੇ ਨੂਰ ਹੁੰਦਾ। ਜੈ ਬਾਬਾ ਜੀ।
ਜੈ ਬਾਬਾ ਜੀ। ਤੇ ਭੈਣ ਜੀ ਸਾਡੇ, ਹਾਂਜੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਤੇ ਭਾਜੀ ਦੇ ਵੀਡੀਓਜ਼ ਦੇਖੀ ਦੀਆਂ ਭਾਜੀ ਦੀਆਂ, ਬਹੁਤ ਵਧੀਆ, ਬਹੁਤ ਨੌਲੇਜ ਮਿਲਦੀ ਬਾਬਾ ਜੀ ਦੇ ਦਰਬਾਰ ਬਾਰੇ, ਤੇ ਹੋਰ ਬਾਬਾ ਜੀ ਨੇ ਬਹੁਤ ਤਰੱਕੀਆਂ ਬਖਸ਼ੀਆਂ ਨੇ, ਤੇ ਜੈ ਬਾਬਾ ਜੀ।
ਜੈ ਬਾਬਾ ਜੀ, ਹਾਂਜੀ।
ਬਾਬਾ ਜੀ ਦੀ ਬਹੁਤ ਕਿਰਪਾ ਵਾ, ਮੈਂ ਬਾਬਾ ਜੀ ਦੇ ਸਥਾਨ ਤੋਂ ਠੀਕ ਹੋਈ।
ਅਰੇ ਕਿਆ ਬਾਤ।
ਬਾਬਾ ਜੀ ਨੇ, ਹਾਂਜੀ, ਮੇਰੀ ਜ਼ਿੰਦਗੀ ਵੀ ਬਖਸ਼ੀ ਉਹਨਾਂ ਨੇ, ਤੇ ਘਰ ਵਿੱਚ ਵੀ ਕਿਸੇ ਚੀਜ਼ ਦੀ ਕਮੀ ਨਹੀਂ। ਹੋਰ ਭਾਜੀ ਦੀਆਂ ਅਸੀਂ ਵੀਡੀਓ ਸੁਣਦੇ ਆ।
ਹਾਂਜੀ।
ਸੁਣਦੇ ਟਾਈਮ ਕੱਢ ਕੇ, ਬਹੁਤ ਮਨ ਖੁਸ਼ ਹੁੰਦਾ।
Thank you ਜੀ। ਇਹ ਉਹਦੀ ਕਿਰਪਾ ਆ, ਉਹਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਜੇ ਉਹ ਚਾਹਵੇ ਤਾਂਹੀਓ ਸਾਰਾ ਕੁਝ ਹੁੰਦਾ, ਉਹੀ ਕਲਾ ਵਰਤਾਉਂਦਾ। ਅੱਗੇ ਵੀ ਤਾਂ ਇੱਥੇ ਆਉਂਦਾ ਸੀ ਛੋਟਾ ਹੁੰਦਾ। ਇਹ 1 ਸਾਲ ਤੋਂ ਹੀ ਕਿਉਂ ਨੇ ਇੱਧਰ ਨੂੰ ਲਾ ਲਿਆ। ਮੈਂ ਮੱਥਾ ਟੇਕਦਾ ਸੀ, ਦਰਸ਼ਨ ਮੇਲੇ ਕਰਦਾ ਸੀਗਾ। ਮੈਂ ਆਪਣਾ ਜਿਹੜਾ ਚੈਨਲ ਸੀਗਾ, ਇਹ ਟਰੈਵਲਿੰਗ ਦਾ ਬਣਾਇਆ ਹੋਇਆ ਆ, ਪਰ ਮੇਰਾ ਧਿਆਨ ਹੀ ਇੱਥੇ ਰਹਿ ਜਾਂਦਾ। ਮੈਂ ਹਫ਼ਤੇ ਬਾਅਦ ਇੱਥੇ ਆਉਂਦਾ।
ਅਸੀਂ ਤਾਂ ਕਦੀ ਸੁਪਨੇ ਦੇ ਵਿੱਚ ਹੀ ਨਹੀਂ ਸੋਚਿਆ ਕਿ ਸਾਡੇ ਬੱਚੇ ਇੰਨੇ ਤਰੱਕੀਆਂ ਕਰਨਗੇ।
ਕਿਆ ਬਾਤ।
ਬਾਬਾ ਜੀ ਨੇ
ਬਾਬਾ ਪੌਣਾ ਹਰੀ ਦੀ ਕਿਰਪਾ ਹੈ ਜੀ।
ਇੱਕ ਆਸਟ੍ਰੇਲੀਆ, ਇੱਕ ਬੱਚੀ, ਇੱਕ ਬੱਚੀ ਕੈਨੇਡਾ ਵਾ ਜੀ।
ਅਰੇ ਕਿਆ ਕਿਆ ਬਾਤ।
ਦੋਵੇਂ ਪ੍ਰਾਹੁਣੇ ਬਾਹਰ ਆ ਜੀ।
ਕਿਰਪਾ, ਕਿਰਪਾ ਜੀ, ਕਿਰਪਾ
ਬਾਬਾ ਦੀ ਮਹਾਨ ਕਿਰਪਾ ਜੀ।
ਤੇ ਲਾ ਦਿਓ ਫਿਰ ਜੈਕਾਰਾ ਸਾਰੇ ਜਾਣੇ ਇੱਕ।
ਜੈਕਾਰਾ ਪੌਣਾ ਵਾਲੀ ਦਾ।
ਦਰਬਾਰ ਕੀ ਜੈ। ਸੰਗਤਾਂ ਨੂੰ ਮਿਲਣ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਹੈਲੀਪੈਡ ਵਾਲੀ ਸਾਈਡ ਤੇ। ਹੈਲੀਪੈਡ ਮਾਤਾ ਰਤਨੋ ਦੇ ਦਰਬਾਰ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜਾ ਬਾਣ ਗੰਗਾ ਵਾਲੀ ਸਾਈਡ ਜਾਂਦੇ, ਉਸ ਸਾਈਡ ਸਾਹਮਣੇ ਜਾਣਾ ਪੈਣਾ। ਤੇ ਸ਼ਾਹ ਤਲਾਈ ਦੇ ਵਿੱਚ ਬਣਿਆ ਹੋਇਆ ਹੈ ਹੈਲੀਪੈਡ। ਕਿਹਨਾਂ ਕਿਹਨਾਂ ਸੰਗਤਾਂ ਨੂੰ ਪਤਾ ਵੀ ਹੈਲੀਪੈਡ ਬਣਿਆ ਆ, ਵੀ ਇੱਥੇ ਹੈਲੀਕਾਪਟਰ ਵੀ ਉਤਰਦੇ ਆ ਨਾ? ਤੇ ਆ ਜਾਓ, ਮੈਂ ਪਹਿਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਆ। ਇੱਧਰਲੀ ਸਾਈਡ ਜਦੋਂ ਤੁਸੀਂ ਮਾਤਾ ਰਤਨੋ ਦੇ ਮੰਦਿਰ ਤੋਂ ਮੱਥਾ ਟੇਕ ਕੇ ਗਾਂਹ ਨੂੰ ਆਉਂਦੇ ਆ ਨਾ, ਚਰਨ ਗੰਗਾ ਵਾਲੀ ਸਾਈਡ, ਹੈ ਨਾ, ਅੱਗੇ ਆ ਜਾਣਾ ਹੈ ਨਾ। ਅੱਗੇ ਇਹ ਜਿਹੜਾ ਪੂਰਾ ਸ਼ਾਹ ਤਲਾਈ ਪਿੰਡ ਆ, ਇੱਧਰ ਪਿੰਡ ਦਾ ਨਜ਼ਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਬਈ ਬਹੁਤ ਹੀ ਪਿਆਰਾ ਦ੍ਰਿਸ਼ ਆਉਂਦਾ, ਜਿੱਦਾਂ ਤੁਸੀਂ ਬਹੁਤ ਦੂਰ ਕਿਤੇ ਹਿੱਲ ਸਟੇਸ਼ਨ ਤੇ ਗਏ ਹੁੰਦੇ ਨਾ, ਉਹੋ ਜਿਹਾ ਵਿਊ ਆ ਇੱਥੇ ਨਿਕਲ ਕੇ ਆਉਂਦਾ ਨਾ। ਆਹ ਨਾਲ ਖੇਤ ਆ, ਨਾਲ ਜਿੱਦਾਂ ਆਪਾਂ ਉੱਤਰਾਖੰਡ ਵਾਲੀ ਸਾਈਡ ਚਲੇ ਜਾਂਦੇ ਆ, ਸਲੇਟਾਂ ਵਾਲੇ ਜਿਹੜੇ ਘਰ ਆ ਉਹ ਬਣੇ ਹੋਏ ਆ ਇੱਧਰਲੇ ਪਾਸੇ ਨਾ। ਇੱਧਰ ਪੂਰਾ ਪਿੰਡ ਆ। ਤੇ ਇਸ ਤੋਂ ਅੱਗੇ ਚਲੇ ਜਾਂਦਾ ਸਿੱਧਾ ਰਸਤਾ ਲਿਖਿਆ ਆ, ਦੇਖੋ, ਹੈਲੀਪੈਡ 300 ਮੀਟਰ, ਠੀਕ ਆ। ਨੈਣ ਇੱਧਰਲੀ ਸਾਈਡ ਪਿੰਡ ਕੋਈ ਆ ਜਾਂਦਾ 3 ਕਿਲੋਮੀਟਰ ਤੇ, ਘਾਟੀ ਆ ਘਟੀ, ਇਹ 1 ਕਿਲੋਮੀਟਰ ਤੇ ਆ ਜਾਂਦਾ ਨਾ। ਤੇ ਅੱਜ ਚੱਲਦੇ ਆਂ ਜੀ ਤੇ ਤੁਹਾਨੂੰ ਦਿਖਾਉਂਦੇ ਆਂ ਹੈਲੀਪੈਡ। ਸ਼ਾਇਦ ਕਿਸੇ ਵੀ ਯੂਟਿਊਬਰ ਨੇ ਮੇਰੇ ਖਿਆਲ ਇਹ ਦੱਸਿਆ ਨਹੀਂ ਹੈਗਾ ਬਈ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਦੇ ਵਿੱਚ ਹੈਲੀਪੈਡ ਵੀ ਹੈਗਾ ਆ। ਤੇ ਆਜੋ ਚੱਲਦੇ ਆਂ ਜੀ, ਹੈਲੀਪੈਡ ਦਿਖਾਉਂਦੇ ਆਂ ਤੁਹਾਨੂੰ ਵੀ ਕਿੱਥੇ ਕੁ ਕਰਕੇ ਬਣਿਆ ਹੋਇਆ ਆ। ਤੇ ਇਦਾਂ ਹੀ ਆਪਾਂ ਚਲਦੀ ਚਲਦੀ ਗੱਡੀ ਦੇ ਵਿੱਚ ਵੀਡੀਓ ਬਣਾਉਂਦਿਆਂ ਨੇ ਜਾਣਾ, ਕਿਉਂਕਿ ਅੱਜ ਬਾਈਕ ਹੈ ਨਹੀਂ ਕੋਲ ਮੇਰੇ ਕੋਲ, ਤੇ ਏਦਾਂ ਹੀ ਗੱਲਾਂ ਬਾਤਾਂ ਕਰੀ ਜਾਣੀਆਂ, ਨਾਲੇ ਤੁਹਾਨੂੰ ਦੱਸੀ ਜਾਣਾ ਨਾ। ਤੇ ਵਿਊ ਬਹੁਤ ਸ਼ਾਨਦਾਰ ਆ ਤੇ ਠੰਡ ਹੋ ਗਈ ਮੱਠੀ ਮੱਠੀ, ਮੋਟੀਆਂ ਸ਼ਰਟਾਂ ਪਾ ਲਈਆਂ ਆ। ਤੇ ਇੱਥੋਂ ਤੁਹਾਨੂੰ ਧੁੰਦ ਤੋਂ ਵੀ ਨਹੀਂ ਮਤਲਬ ਆਈਡੀਆ ਹੋ ਜਾਂਦਾ ਹੋਣਾ ਨਾ, ਤਰੇਲ ਪੈਣ ਲੱਗ ਪਈ ਆ। ਹਾਂਜੀ, ਜੈ ਬਾਬੇ ਦੀ ਬਾਬਾ ਜੀ, ਕੀ ਹਾਲ ਚਾਲ ਆ? ਠੀਕ ਹੋ? ਹੈਲੀਪੈਡ ਅੱਗੇ ਹੈ?
ਬਸ ਇਹ ਆਈ ਗਏ ਨਾਲ ਹੀ।
ਹੈਲੀਕਾਪਟਰ ਉਤਰਦੇ ਹੁੰਦੇ ਆ ਇੱਥੇ?
ਹਾਂਜੀ, ਹਾਂਜੀ।
ਓ ਵਾਹ ਜੀ ਵਾਹ, ਕਿਆ ਬਾਤ ਹੈ। ਤੇ ਲਓ ਜੀ, ਇਹ ਲੋਕਲ ਸਾਡੇ ਬਾਬਾ ਜੀ ਇੱਥੇ ਸਾਨੂੰ ਮਿਲੇ ਤੇ ਇਹਨਾਂ ਦਾ ਵੀ ਗੱਲਬਾਤ ਕੀਤੀ ਆ। ਦੇਖੋ, ਇੱਕ ਗੱਲ ਹੋਰ ਦੇਖੋ, ਸਵੇਰ ਦਾ ਟਾਈਮ ਆ ਤੇ ਮੈਨੂੰ ਕੋਈ ਵੀ ਯੰਗ ਨਹੀਂ ਦਿਸਿਆ, ਬਜ਼ੁਰਗ ਬਾਬਾ ਜੀ ਮਿਲੇ, ਉਹ ਸਿਰ ਦੇ ਉੱਤੇ ਲੱਕੜਾਂ ਦੀ ਪੰਡ ਲੈ ਕੇ ਆ ਰਹੇ ਆ, ਹਨਾ। ਕਿਆ ਬਾਤ ਹੈ। ਪਹਾੜ ਦੇ ਵਿੱਚ ਆਹੀ ਚੀਜ਼ ਇੱਕ ਦੇਖਣ ਵਾਲੀ ਆ, ਜਿਹੜੇ ਬਜ਼ੁਰਗ ਆ ਨਾ, ਮਤਲਬ ਉਹਨਾਂ ਨੂੰ ਜਿੱਦਾਂ ਯੰਗ ਦੇ ਨਾਲ, ਯੰਗ ਜਨਰੇਸ਼ਨ ਦੇ ਨਾਲ ਮੁਕਾਬਲਾ ਕਰਦੇ ਆ ਨਾ। ਪਹਾੜਾਂ ਦੇ ਵਿੱਚ ਤੁਰਨਾ ਜ਼ਿਆਦਾ ਪੈਂਦਾ, ਪਹਾੜਾਂ ਦੇ ਉੱਤੇ ਚੜ੍ਹਦੇ ਉਤਰਦੇ ਆ, ਦੂਰ ਦੂਰ ਪਹਾੜਾਂ ਦੇ ਉੱਪਰ ਘਰ ਹੁੰਦੇ ਆ, ਉਹ ਇਹਨਾਂ ਨੂੰ ਬਹੁਤ ਐਡਵਾਂਟੇਜ ਆ, ਉਹਦੇ ਨਾਲ ਇਹਨਾਂ ਨੂੰ ਬਹੁਤ ਫਰਕ ਪੈਂਦਾ, ਜਿਹੜਾ ਉਹ ਐਡਵਾਂਟੇਜ ਆ ਨਾ। ਤੇ ਚਲੋ, ਆਹ ਆਪਾਂ ਅੱਗੇ ਆ ਗਏ ਆ ਜੀ, ਤੇ ਆਹ ਮੂਹਰੇ ਖੁੱਲ੍ਹੀ ਗਰਾਊਂਡ ਆ ਜਾਣੀ ਆ ਜਦੋਂ ਉਸ ਜਗ੍ਹਾ ਤੋਂ ਆਪਾਂ ਅੱਗੇ ਆਉਂਦੇ ਆ ਨਾ। ਤੇ ਇੱਥੇ ਇੱਕ ਲੱਗਾ ਹੋਇਆ ਆ ਬੋਰਡ, ਆਹ ਦੇਖੋ। ਤੇ ਆਹ ਇੱਥੇ ਆਹ ਜਿਹੜੀ ਗਰਾਊਂਡ ਆ ਨਾ, ਇੱਥੇ ਬਣਿਆ ਆ ਹੈਲੀਪੈਡ। ਜੀ ਪਹੁੰਚ ਗਏ ਆ ਜੀ ਹੈਲੀਪੈਡ ਦੇ ਬਿਲਕੁਲ ਲਾਗੇ। ਆ ਜਿਹੜੀ ਗਰਾਊਂਡ ਆ ਨਾ, ਇਹਦੇ ਵਿੱਚ ਬਣਿਆ ਆ ਹੈਲੀਪੈਡ। ਤੇ ਰਾਤ ਆਪਾਂ ਰੁਕੇ ਸੀ ਇਸ ਹੋਟਲ ਦੇ ਵਿੱਚ, ਹਨਾ। ਤੇ ਹੁਣ ਤੁਹਾਨੂੰ ਦਿਖਾਉਂਦਾ ਹੈਲੀਪੈਡ। ਗਰਾਊਂਡ ਬਹੁਤ ਖੁੱਲ੍ਹੀ ਡੁੱਲ੍ਹੀ ਆ ਇੱਥੇ ਨਾ। ਹਾਂਜੀ। ਤੇ ਆਹ ਆ ਜੀ ਹੈਲੀਪੈਡ। ਤੇ ਮੈਨੂੰ ਲੱਗਦਾ ਬਹੁਤੀਆਂ ਸੰਗਤਾਂ ਨੂੰ ਨਹੀਂ ਪਤਾ ਹੋਣਾ ਵੀ ਹੈਲੀਪੈਡ ਬਣਿਆ। ਦੇਖੋ, ਐਚ ਬਣੀ ਹੋਈ ਆ, ਐਚ। ਤੇ ਇੱਥੇ ਹੈਲੀਕਾਪਟਰ ਉਤਰਦਾ ਆ ਤੇ ਇੱਥੋਂ ਹੀ ਚੜ੍ਹਦਾ ਆ। ਤੇ ਸ਼ਾਹ ਤਲਾਈ ਦੀ ਧਰਤੀ ਦੇ ਉੱਤੇ ਹੈਲੀਪੈਡ ਤੁਹਾਡੇ ਭਰਾ ਦੇ ਆਪਣੇ ਚੈਨਲ Great Telecast ਦੇ ਉੱਤੇ ਤੁਹਾਨੂੰ ਅੱਜ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪੂਰੀ ਖੁੱਲ੍ਹੀ ਗਰਾਊਂਡ ਆ ਤੇ ਰਾਤ ਆਪਾਂ ਰੁਕੇ ਸੀ ਇਸ ਹੋਟਲ ਦੇ ਵਿੱਚ, ਜਿਹੜਾ ਕਿ ਨਵਾਂ ਬਣਦਾ ਪਿਆ ਆ। ਤੇ ਇਸ ਤੋਂ ਅੱਗੇ ਹੈਗੀ ਆ ਬਾਣ ਗੰਗਾ, ਚਰਨ ਗੰਗਾ ਹੈਗੀ ਆ ਜਿਹੜੀ ਆਪਣੇ ਜਦੋਂ ਸ਼ਾਹ ਤਲਾਈ ਤੋਂ ਜਾਈਦਾ ਆਪਾਂ ਬਾਬਾ ਜੀ ਨੂੰ, ਉਹ ਜਿਹੜਾ ਪੁਲ ਆ ਉਹਨੂੰ ਕਹਿੰਦੇ ਆ ਚਰਨ ਗੰਗਾ ਤੇ ਇਹਨੂੰ ਕਿਹਾ ਜਾਂਦਾ ਕਹਿੰਦੇ ਬਾਣ ਗੰਗਾ, ਜੋ ਸਾਨੂੰ ਇੱਥੇ ਆ ਕੇ ਪਤਾ ਲੱਗਾ। ਨਹੀਂ ਤਾਂ ਅਸੀਂ ਤਾਂ ਪਹਿਲਾਂ ਅਸੀਂ ਇੱਧਰ ਹੀ ਚਰਨ ਗੰਗਾ ਸਮਝਦੇ ਹੁੰਦੇ ਸੀ, ਪਰ ਕਹਿੰਦੇ ਨਹੀਂ, ਇਹ ਬਾਣ ਗੰਗਾ ਹੈ ਤੇ ਚਰਨ ਗੰਗਾ ਹੈਗੀ ਉੱਧਰ। ਤੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਸੀ ਵੀ ਹੈਲੀਪੈਡ ਇੱਥੇ ਸੀਗਾ ਜਾਂ ਹੈਗਾ ਆ, ਤੇ ਉਹ ਕਮੈਂਟਾਂ 'ਚ ਦੱਸਿਓ, ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਜ਼ਰੂਰ ਦੱਸਿਓ ਨਾ। ਅੰਸ਼, ਤੈਨੂੰ ਪਤਾ ਸੀ ਕਿ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਦੇ ਵਿੱਚ ਹੈਲੀਪੈਡ ਹੈਗਾ? ਹੁਣ ਪਤਾ ਲੱਗ ਗਿਆ। ਹੁਣ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਜਣੇ, ਸਾਰੇ ਭੈਣ ਭਰਾ, ਠੀਕ ਆ। ਤੇ ਚੱਲਦੇ ਆ ਜੀ ਨੈਕਸਟ ਡੈਸਟੀਨੇਸ਼ਨ ਦੇ ਉੱਤੇ। ਤੇ ਅੱਜ ਹੁਣ ਇੱਥੇ ਹੀ ਆ ਬਾਬਾ ਜੀ ਦੀ ਨਗਰੀ ਦੇ ਵਿੱਚ, ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ।
ਲਓ ਜੀ, ਚੱਲਦੇ ਆ ਜੀ ਅਗਲੇ ਡੈਸਟੀਨੇਸ਼ਨ ਤੇ। ਹਾਂ, ਕਿੱਦਾਂ?
ਹਾਂਜੀ, ਹਾਂਜੀ, ਵਧੀਆ।
ਕੀ ਮਹਿਸੂਸ ਹੋ ਰਿਹਾ ਆ?
ਵਧੀਆ ਗੱਲ ਆ, ਬਾਬੇ ਦੇ ਦਰਬਾਰ ਤੇ
ਹੈਲੀਪੈਡ ਆ। बाबा जी की तपोस्थली में आपका हार्दिक स्वागत है। ਤੇ ਲਓ ਜੀ, ਇਹ ਕੁਛ ਵਿਊ ਆ ਇੱਥੇ ਦਾ। ਤੇ ਜਿਨ੍ਹਾਂ ਨੂੰ ਰਸਤੇ ਦਾ ਨਹੀਂ ਪਤਾ ਤਾਂ ਮੈਂ ਇੱਕ ਵਾਰੀ ਫੇਰ ਵੀਡੀਓ ਦੇ ਵਿੱਚ ਦੱਸ ਦਿੰਦਾ ਪਿਆ। ਜਦੋਂ ਆਪਾਂ ਮਾਤਾ ਰਤਨੋ ਦੇ ਦਰਬਾਰ ਤੋਂ ਦਰਸ਼ਨ ਕਰਕੇ ਗਾਂਹ ਨੂੰ ਆਉਂਦੇ ਆ, ਸਿੱਧੇ ਬੈਕ ਨਹੀਂ ਜਾਣਾ ਪਿੱਛੇ ਨੂੰ, ਬੱਸ ਸਟੈਂਡ ਵੱਲ ਨੂੰ ਸਿੱਧੇ ਹੀ ਜਾਣਾ ਆ ਨਾ। ਅੱਗੇ ਆ ਕੇ ਤੁਸੀਂ ਸਿੱਧੇ ਆ ਕੇ ਜਦੋਂ ਪਿੰਡ ਤੋਂ ਬਾਹਰ ਨਿਕਲ ਜਾਓਗੇ, ਇਹ ਸ਼ਾਹ ਤਲਾਈ ਪਿੰਡ ਆ ਨਾ, ਤੇ ਜਦੋਂ ਪਿੰਡ ਤੋਂ ਬਾਹਰ ਨਿਕਲ ਜਾਓਗੇ ਤਾਂ ਸਾਹਮਣੇ ਆ ਜਾਂਦਾ ਹੈਲੀਪੈਡ, ਰਾਈਟ। ਤੇ ਇੱਕ ਬੋਰਡ ਲੱਗਾ ਆ, ਜਦੋਂ ਪਿੰਡ ਤੋਂ ਤੁਸੀਂ ਮਤਲਬ ਅੱਗੇ ਆਉਣਾ ਹੈ ਨਾ, ਇੱਥੇ ਬੋਰਡ ਤੇ ਵੀ ਲਿਖਿਆ ਹੈ ਹੈਲੀਪੈਡ, ਜਿਹੜਾ ਕਿ ਮੈਂ ਵੀਡੀਓ 'ਚ ਪਿੱਛੇ ਦਿਖਾ ਚੁੱਕਾ ਆ। ਤੇ ਉਹਦੇ ਉੱਤੋਂ 300 ਮੀਟਰ ਦੀ ਦੂਰੀ ਤੇ ਤਾਂ ਮੂਹਰੇ ਅੱਗੇ ਜਾ ਕੇ ਖੁੱਲ੍ਹੀ ਜਿਹੀ ਗਰਾਊਂਡ ਆ ਜਾਣੀ ਆ, ਤੇ ਗਰਾਊਂਡ ਦੇ ਵਿੱਚ ਹੈਲੀਪੈਡ ਬਣਿਆ ਹੋਇਆ ਆ। ਠੀਕ ਆ ਜੀ, ਸਾਡੇ ਲਈ ਨਵਾਂ ਸੀਗਾ, ਸਾਨੂੰ ਥੋੜ੍ਹਾ ਚਿਰ ਹੀ ਹੋਇਆ ਪਤਾ ਲੱਗਿਆ। ਜਦੋਂ ਪਤਾ ਲੱਗਾ ਸੀ ਤਾਂ ਮੈਂ ਕਿਹਾ ਆਪਾਂ ਜਲਦੀ ਆਪਣੇ ਚੈਨਲ ਦੇ ਉੱਤੇ ਦਿਖਾਵਾਂਗੇ। ਠੀਕ ਆ ਜੀ, ਓਕੇ ਜੀ।